ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰੈਗੂਲਰ ਪੋਸਟਾਂ ਹੈ ਤੇ ਬਹੁਤ ਵਧੀਆ ਸੈਲਰੀ ਹੈ। ਰੈਗੂਲਰ ਪੋਸਟਾਂ ਲਈ ਜੁਆਇਨਿੰਗ ਲੈਣ ਦਾ ਬਹੁਤ ਵਧੀਆ ਮੌਕਾ ਹੈ। ਡਿਟੇਲਡ ਨੋਟੀਫਿਕੇਸ਼ਨ ਵੀਡੀਓ 'ਚ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ, ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਸਭ ਤੋਂ ਪਹਿਲਾਂ ਪੋਸਟ ਹੈ ਜੀ ਰਜਿਸਟਰਾਰ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਤਿੰਨ ਯੋਗਤਾਵਾਂ ਰੱਖੀਆਂ ਗਈਆਂ। ਘੱਟੋ ਘੱਟ ਜੇਕਰ ਤੁਹਾਡੇ ਕੋਲ ਪ੍ਰੋਫੈਸਰ ਦਾ ਰੈਂਕ ਹੈਗਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਜਾਂ ਤੁਸੀਂ ਘੱਟੋ ਘੱਟ ਤੁਹਾਡੇ ਕੋਲ ਰੈਂਕ ਹੋਵੇ ਐਡੀਸ਼ਨਲ ਸੈਕਟਰੀ ਟੂ ਗਵਰਨਮੈਂਟ, ਜਾਂ ਇਹਨਾਂ ਵੱਲੋਂ ਲਿਖਿਆ ਗਿਆ ਜੀ registrars of other universities of health sciences or medical or technical universities in the country। Salary ਇਹਨਾਂ ਵੱਲੋਂ 1,44,200 ਲਿਖੀ ਗਈ ਹੈ ਤੇ ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਗੱਲ ਕਰਦੇ ਹਾਂ ਜੀ ਹੋਰ ਪੋਸਟਾਂ ਜੋ ਵੱਖ-ਵੱਖ ਜਾਰੀ ਕੀਤੀਆਂ ਗਈਆਂ ਇਹਨਾਂ ਵੱਲੋਂ। ਡੀਨ ਕਾਲਜ ਡਿਵੈਲਪਮੈਂਟ ਹੈ, ਇਹਦੇ ਲਈ ਇਹਨਾਂ ਵੱਲੋਂ 15 years of teaching experience with at least 5 years experience as a professor in BFUHS, ਭਾਵ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵਿਖੇ ਤੁਹਾਡਾ ਤਜਰਬਾ ਹੋਣਾ ਚਾਹੀਦਾ ਹੈ ਤੇ ਸੈਲਰੀ 1,44,200, ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਜੀ ਕੰਟਰੋਲਰ ਆਫ ਐਗਜ਼ਾਮੀਨੇਸ਼ਨ, ਇਹਦੇ ਲਈ ਯੋਗਤਾ ਇਹਨਾਂ ਵੱਲੋਂ MD, MS, MDS degree ਤੁਹਾਡੇ ਕੋਲ ਮਾਨਤਾ ਪ੍ਰਾਪਤ ਮੈਡੀਕਲ, ਡੈਂਟਲ ਕਾਲਜ ਜਾਂ ਇੰਸਟੀਟਿਊਸ਼ਨ ਦੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। 15 ਇਅਰਸ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ ਜੀ ਤੇ ਸੈਲਰੀ ਇਹਦੇ ਲਈ 1,44,200 ਤੇ ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਜੀ ਸੈਕਟਰੀ ਟੂ ਵਾਈਸ ਚਾਂਸਲਰ, ਯੋਗਤਾ ਦੇ ਲਈ ਇਹਨਾਂ ਵੱਲੋਂ masters degree in first division ਮੰਗੀ ਗਈ ਹੈ। ਐਮਬੀਏ ਪਹਿਲ ਹੋਊਗੀ ਜੀ। 5 ਸਾਲ ਦਾ ਤਜਰਬਾ ਹੈ ਵੱਖ-ਵੱਖ ਅਦਾਰਿਆਂ ਦਾ, ਤੁਸੀਂ ਦੇਖ ਸਕਦੇ ਹੋ, ਤੇ 1,31,100 ਸੈਲਰੀ ਰਹੂਗੀ ਤੇ ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਜੀ ਫਾਈਨਾਂਸ ਆਫੀਸਰ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ ਪੋਸਟ ਗ੍ਰੈਜੂਏਟ ਇਨ ਕਮਰਸ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੁਹਾਡੀ ਹੋਣੀ ਚਾਹੀਦੀ ਹੈ ਤੇ ਜਾਂ ਤੁਹਾਡੇ ਕੋਲ graduation from any university and CA, 5 years experience ਇਹਨਾਂ ਵੱਲੋਂ ਮੰਗਿਆ ਗਿਆ ਤੇ ਸੈਲਰੀ ਇਹਦੇ ਲਈ ਇਹਨਾਂ ਵੱਲੋਂ 1,18,500 ਰੱਖੀ ਗਈ ਹੈ। ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਜੀ ਆਡਿਟ ਆਫੀਸਰ, ਜਿਹਦੇ ਲਈ ਇਹਨਾਂ ਵੱਲੋਂ ਯੋਗਤਾ commerce graduate, masters degree in commerce, economics ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੀ ਹੋਣੀ ਚਾਹੀਦੀ ਹੈ ਤੇ with at least 15 years of experience ਇਹਨਾਂ ਵੱਲੋਂ ਮੰਗਿਆ ਗਿਆ। ਅਕਾਊਂਟਸ ਦੇ ਵਿੱਚ ਕਿਸੇ ਵੀ ਯੂਨੀਵਰਸਿਟੀ ਜਾਂ ਐਜੂਕੇਸ਼ਨਲ ਇੰਸਟੀਟਿਊਸ਼ਨ ਦਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਤਜਰਬਾ ਤੇ ਪੇ ਲੈਵਲ 10 ਦੇ ਅਨੁਸਾਰ ਸੈਲਰੀ ਰਹੂਗੀ। ਸੈਲਰੀ ਮੈਂਸ਼ਨ ਨਹੀਂ ਕੀਤੀ ਹੈ ਜੀ ਤੇ ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਜੀ ਐਗਜ਼ੀਕਿਊਟਿਵ ਇੰਜੀਨੀਅਰ, ਡਿਗਰੀ ਜਾਂ ਜਿਹਦੇ ਬਰਾਬਰ ਦੀ ਯੋਗਤਾ ਸਿਵਲ ਇੰਜੀਨੀਅਰਿੰਗ ਦੇ ਵਿੱਚ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ ਐਕਸਪੀਰੀਅੰਸ ਵੀ ਮੰਗੇ ਗਏ ਆ ਜੀ। ਪੇ ਲੈਵਲ 10 ਦੇ ਅਨੁਸਾਰ ਸੈਲਰੀ ਹੋਊਗੀ, ਅਨਰਿਜ਼ਰਵ ਪੋਸਟ ਹੈ ਜੀ ਇਹ। ਅੱਗੇ ਜੀ law officer, legal adviser, masters degree in law ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ 8 years experience as a advocate in Punjab and Haryana High Court ਮੰਗਿਆ ਗਿਆ ਜੀ ਇਹਨਾਂ ਵੱਲੋਂ। Should be registered with Bar Council of Punjab and Haryana High Court ਲਿਖਿਆ ਗਿਆ ਜੀ। ਪੇ ਲੈਵਲ 7 ਦੇ ਅਨੁਸਾਰ ਸੈਲਰੀ ਹੋਊਗੀ, ਅਨਰਿਜ਼ਰਵ ਪੋਸਟ ਹੈ ਜੀ। Public relation officer, masters degree in journalism and mass communication ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ 55% ਮਾਰਕਸ ਦੇ ਨਾਲ ਹੋਣੀ ਚਾਹੀਦੀ ਹੈ। 5 ਸਾਲ ਦਾ ਤਜਰਬਾ ਮੰਗਿਆ ਗਿਆ। ਸੈਲਰੀ ਇਹਨਾਂ ਵੱਲੋਂ ਪੇ ਲੈਵਲ 8 ਦੇ ਅਨੁਸਾਰ 47,600 ਲਿਖੀ ਹੈ। ਅਨਰਿਜ਼ਰਵ ਪੋਸਟ ਹੈ ਜੀ ਇਹ।
ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਇਹਨਾਂ ਵੱਲੋਂ ਟਰਮ ਐਂਡ ਕੰਡੀਸ਼ਨਸ ਹੋਰ ਵੀ ਲਿਖੀਆਂ ਗਈਆਂ, ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਜ਼ਰੂਰ ਰੀਡ ਕਰ ਲਿਓ। ਪੰਜਾਬੀ ਤੁਹਾਡੀ 10ਵੀਂ ਪੱਧਰ ਤੱਕ ਪੜ੍ਹੀ ਹੋਵੇ ਜ਼ਰੂਰੀ ਹੈ ਤੇ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਇਹ ਪੋਸਟਾਂ ਜਾਰੀ ਹੋਈਆਂ ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਇਹਨਾਂ ਵੱਲੋਂ 15 ਜਨਵਰੀ 2024 ਰੱਖੀ ਗਈ ਹੈ। ਇਹਨਾਂ ਦੀ ਵੈਬਸਾਈਟ ਹੈ ਜੀ www.bfuhs.ac.in। ਇਸ ਵੈਬਸਾਈਟ ਨੂੰ ਤੁਸੀਂ ਜਾਣਦੇ ਹੋ, ਗੂਗਲ 'ਚ ਸਰਚ ਕਰ ਸਕਦੇ ਹੋ। ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਲਿੰਕ ਦਿੱਤਾ ਹੈ, ਉੱਥੋਂ ਵੀ ਤੁਸੀਂ ਲਿੰਕ ਲੈ ਸਕਦੇ ਹੋ। ਮੈਂ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ। ਧੰਨਵਾਦ ਜੀ।